ਵੇਖੋ ਵੇਖੋ।
ਬਸ ਫਿਰ ਆਹੀ ਕਰ ਦੋ।
ਐਨ ਆਰ ਆਈ ਬੰਦੇ।
ਤਿੰਨ ਡੱਬੇ ਕਰ।
ਪਹਿਲਾਂ ਤਾਂ ਆ ਨਹੀਂ ਪਤਾ ਹੈਗਾ। ਅਮਨ, ਕੀ ਕਹਿੰਦੇ ਇਹਨੂੰ?
ਇਹਨਾਂ ਨੂੰ ਕਹਿੰਦੇ ਪਿੰਕ ਵਾਲੇ ਕਰ ਦੋ।
ਕਾਜੂ ਕਤਲੀ ਪਾਓ ਐਨ ਆਰ ਆਈ।
ਤੇ ਦੂਜੇ?
ਆਹ ਦੇਖੋ, ਆਹ ਪਾਓ ਜੀ।
ਦੇਖੋ, ਇਹਨਾਂ ਨੂੰ ਇਹ ਨਹੀਂ ਪਤਾ ਹੈਗਾ, ਬਲੈਕ ਤੇ ਵਾਈਟ ਰਸਗੁੱਲੇ, ਇੱਧਰ ਪਿੰਕ ਵਾਲੇ ਰਸਗੁੱਲੇ। ਵਾਹ, ਸ਼ਾਬਾਸ਼। ਦੇਖਿਓ, ਆ ਹੈਗਾ ਇਰਾਨੀ ਲੱਡੂ ਤੇ ਅਮਨ ਕਹਿੰਦੀ ਆਇਰਨ।
ਆਇਰਨ ਵਾਲੇ ਲੱਡੂ ਹੈ।
ਅਮਨ, ਧਿਆਨ ਨਾਲ ਪੜ ਲੈ।
ਆਇਰਨ ਵਾਲਾ।
ਬੋਨਿਟ ਵਾਲਾ ਨਾ।
ਉਹ ਜਲੇਬੀਆਂ ਵੀ ਪਈਆਂ।
ਆਈਆਂ ਪਈਆਂ ਨੇ ਕਾਜੂ ਵਾਲੀਆਂ ਜਲੇਬੀਆਂ।
ਬਣਾ ਕੇ ਸਵਾਦ।
ਫਿਰ ਤੂੰ ਕਿੰਨੇ?
ਲੱਡੂ ਬੜਾ ਮੰਗਾਇਆ।
ਬਸ ਕਰ, ਮੈਂ ਤਾਂ ਸਿਰ ਪਹਿਲੇ ਫਟਣ ਦਿਆ।
ਆ ਗਏ, ਆ ਗਏ ਪ੍ਰਧਾਨ, ਉਹ ਵਿੱਚ ਬਹਿ ਕੇ ਹਾਰਨ ਤੇ ਹਾਰਨ। ਲੋ ਜੀ, ਰੋਟੀਆਂ ਹੀ ਖਾ ਲਈਆਂ, ਢਿੱਡ ਚੰਗੀ ਤਰ੍ਹਾਂ ਭਰ ਲਿਆ। ਮਿੰਦਰ ਆ ਜਿਹੜੇ ਭੁੱਖ
ਆ ਤੇ ਰਾਤੀ
ਸਵੇਰ ਤੱਕ ਨਹੀਂ ਲੱਗਣੀ। ਸੱਚੀ ਗੱਲ, ਮੈਨੂੰ ਨਾ ਉਹ ਢਾਬੇ ਹੋਟਲ ਤੇ ਬੈਠੇ ਉਦੋਂ ਮੈਨੂੰ ਘੱਟ ਭੁੱਖ ਲੱਗੀ ਸੀ। ਮੇਰੇ ਧਿਆਨ ਨਾਲ ਗੁਰਦੁਆਰੇ ਚੱਲੇ, ਹਾਏ ਤੇ ਲੰਗਰ ਛਕਣਾ ਸੀ, ਹਾਏ ਤੇ ਲੰਗਰ ਛਕਣਾ ਸੀ। ਲੰਗਰ ਛਕਣ ਤੋਂ ਪਹਿਲਾਂ ਮੈਨੂੰ ਫੋਨ ਆ ਗਿਆ ਰਾਤ ਦੇ ਉੱਤੇ ਦੂਸਰੀ ਤੋਂ ਨਾ ਮੈਂ ਫੋਨ ਕਹਿ ਨਹੀਂ ਕੱਟਣਾ ਛੇਤੀ ਬਣਾ ਕੇ ਤੁਸੀਂ ਯਾਦ ਕਰੇ ਫੋਨ ਕੀਤਾ ਵੀ ਲੰਗਰ ਛਕ ਲਿਆ ਦਰਮਾਨ ਨਾਲ। ਮੈਂ ਚਾਹ ਵੀ ਪੀਣੀ ਮੈਂ ਫਤਿਹਗੜ੍ਹ ਸਾਹਿਬ ਰਹਿ ਗਿਆ। ਹੋਰ ਆਏ ਹਾਂ, ਬਾਕੀ ਜਿਹੜੇ ਬੰਦ ਹੋ ਜਾਂਦੇ ਸੀ ਆ।
ਸੰਜਰੇ ਬਿੱਲੀ ਨਹੀਂ ਹੁੰਦੀ ਸੀ ਬਿੱਲੀਆਂ। ਯਾਰ, ਮੂਵੀ ਦੇਖਣੀ ਸੀ। ਕੋਈ ਨਹੀਂ, ਮੈਂ ਮੈਸੇਜ ਕਰਦੀ ਹਾਂ ਜਾ ਕੇ, ਠੀਕ ਹੈ? ਫਿਰ ਡਿਸਾਈਡ ਕਰਾਂਗੇ।
ਅੱਗੇ ਤਾਂ ਕਹਿੰਦੀ ਬਹਿ ਜਾਂਦੀਆਂ ਹਨ।
ਆਣਾ ਘੁੰਮਣ ਸ਼ਿਮਲੇ, ਸ਼ਿਮਲੇ ਨਾ ਘੁੰਮਣ।
ਫੋਨ ਫਾਨ ਚੱਕ ਲਈ ਮੇਰੇ ਤਾਂ ਦੋਨੇ ਮੇਰੇ ਕੋਲ ਨੇ।
ਕਿਤੇ ਤਾਂ ਜਾਵਾਂਗੇ। ਹਾਂ, ਕਿਤੇ ਜਾਵਾਂਗੇ ਦੂਰ ਦਰਾਡੇ।
ਕੀ ਕਹਿੰਦਾ ਇਹ?
ਹੋਰ ਉਹਨੇ ਤਾਂ ਬਹਿਣਾ ਹੀ ਹੈ।
ਕੀ ਬੋਲਿਆ?
ਫਤਿਹ ਇਹਨੂੰ ਚੁੱਕਿਆ ਮੈਂ।
ਇਹ ਕੁੱਤੇ ਬੋਲਣਾ ਪੁੱਤ।
ਫਤਿਹ ਤੇ ਤੇ ਮੰਮਾ ਨੂੰ ਨੀ ਲੈ ਕੇ ਜਾਣਾ?
ਹਾਏ। ਨਹੀਂ, ਤੂੰ ਘਰੇ ਰਹਿ।
ਯਾਰ।
ਸਾਰੇ ਹੀ ਆ ਗਏ ਚੰਗਾ।
ਫਤਿਹ ਨਾ ਕਰ।
ਪਿੱਛੇ ਗਿਰ ਜਾਏਗਾ ਤੂੰ ਆਪ ਵੀ।
ਅਮਨ ਨੇ ਅਮਨ ਅਮਨ ਤੂੰ ਆਵਾਜ਼ ਮਾਰੀ ਹੁਣ ਵੀ ਚਾਰ ਰੋਟੀਆਂ ਭੇਜੀ ਹੋਰ।
ਸਬਜ਼ੀ ਆ ਵਾਲੀ ਖਾਓ।
ਆਵਾਜ਼ ਪਈ ਨਾ ਚਾਰ ਰੋਟੀਆਂ ਦੀ?
ਨਾ ਨਾ।
ਅਸੀਂ ਰੋਟੀ ਉੱਤੇ ਰੱਖ ਲਈ।
ਨਹੀਂ ਨਹੀਂ, ਉਹ ਕੌਲੀ ਉੱਤੇ ਸੀ।
ਚਾਰ ਰੋਟੀਆਂ ਦੀ ਆਵਾਜ਼ ਪਈ ਸੀ।
ਫਰਿੱਜ 'ਚ ਚੱਕ ਕੇ ਰੱਖ ਦੇ, ਸਵੇਰੇ
ਖਾਣੀ ਪੈਣੀ ਹੁਣ। ਕੋਈ ਨਹੀਂ, ਖਾ ਲਓ।
ਇਹ ਇਹ ਸਬਜ਼ੀ ਵੀ ਸਵੇਰੇ ਖਾ ਲਾਂਗੇ।
ਬਚਿਆ ਬਚਿਆ।
ਹਾਂ।
ਨਾਲੇ ਲੰਗਰਾਂ ਹੀ ਢਿੱਡ ਵਾਲੀਆਂ
ਤਾਂ ਮੈਂ ਕਹਿਣ ਡਈ ਆ ਵੀ ਤੁਸੀਂ ਕਿਹਾ ਸੀ ਵੀ ਉਸੇ ਕੌਲੀ ਚ ਪਾ ਕੇ ਲਿਆ ਦੇ, ਤਾਂ ਨਹੀਂ ਪਾਣਾ।
ਆਏ ਚੀਜ਼ ਮੋੜੀ ਦੀ ਨਹੀਂ ਹੁੰਦੀ।
ਮੈਨੂੰ ਕੀ ਪਤਾ ਸੀ ਪਾ ਕੇ, ਮੈਂ ਤਾਂ ਕਿਤੇ ਕਿ- ਉਹ ਭੁੱਲ ਗਿਆ।
ਉਹ ਨਹੀਂ, ਇਹਨੇ ਹੁਣ ਆਵਾਜ਼ ਨਹੀਂ ਮਾਰੀ ਵੀ ਚਾਰ ਰੋਟੀਆਂ ਹੋਰ ਆਉਣ ਦੋ।
ਮੈਂ ਨਸ਼ੇ 'ਚ ਕਿਤੇ ਕਹਿਣ ਦਾ ਖਾਧੀ ਪੀਤੀ।
ਰੱਖੋ ਰੱਖੋ,
ਆਹ ਪਲੇਟ ਖਾ ਲਈ।
ਇਹ ਖਾ ਲਈ,
ਹੁਣ ਮੋੜੀ ਦੀ ਨਹੀਂ ਹੁੰਦੀ।
ਅਮਨ ਤਿੰਨ ਰੋਟੀਆਂ ਖਾ ਚੁੱਕੀ ਹੈ, ਇੱਕ ਹੋਰ ਚਾਹੀਦੀ ਹੈ।
ਤਿੰਨ ਰੋਟੀਆਂ ਖਾ ਲੀਆਂ।
ਆ ਲੈ ਆ ਗਰਮ
ਉਹ ਕਹਿੰਦੀ ਇੱਕ ਹੋਰ,
ਲਵਲੀ, ਤੂੰ ਸੋਚਾ ਚੁੱਪ ਕਰਕੇ ਤੇ ਲੈ ਕੇ
ਗਰਮ ਗਰਮ।
ਉਹ ਕਹਿੰਦੀ ਮੈਂ ਮਨਾ ਕਰਾਂਗੀ, ਤੁਸੀਂ ਆਵਾਜ਼ ਦੇ ਦੋਗੇ ਇੱਕ ਰੋਟੀ ਹੋਰ।
ਚੁੱਪ ਕਰਕੇ ਫੋਟੋ ਮਾਰ
ਆਹ ਦੇਖੋ, ਇੱਕ ਇਹ ਐਂਗਲ ਤੋਂ ਲੱਗ ਰਿਹਾ ਵੀ ਇਹਨੂੰ ਭੁੱਖ ਹੈ ਨਹੀਂ।
ਹੁਣ ਜਿਹੜੀਆਂ ਮੈਂ ਕੌਲੀਆਂ ਭਰੀ, ਉਹ ਤਾਂ ਖਾਲੀ ਕਰਨੀ ਆ ਮੈਂ ਨਾ।
ਦਵਾ ਜਦੋਂ ਭੁੱਖ ਹੈ ਨਹੀਂ, ਥਾਂ ਹੀ ਹੈ ਨਹੀਂ, ਜਦੋਂ ਆਪਾਂ ਕਹਿ ਸਕਦੇ ਵੀ ਨਹੀਂ ਖਾਣੀ।
ਨਹੀਂ, ਲਿਕੁਇਡ ਖਾ ਸਕਦਾ, ਡਾਕਟਰ ਕਹਿੰਦਾ ਲਿਕੁਇਡ ਜ਼ਿਆਦਾ ਲੈ ਸਕਦਾ।
ਅੱਛਾ,
ਉਹ ਕਹਿੰਦਾ ਜ਼ਿਆਦਾ ਸੁੱਕੀ ਸਬਜ਼ੀ ਨਹੀਂ ਖਾਣੀ ਤੇ ਜਿਵੇਂ ਕੋਈ ਹੋਰ ਸਬਜ਼ੀ ਨਹੀਂ ਖਾਣੀ, ਤੁਸੀਂ ਲਿਕੁਇਡ ਖਾ ਸਕਦੇ ਹੋ।
ਇਸ ਲਿਕੁਇਡ 'ਚ ਤੁਸੀਂ ਕੀ ਖਾ ਰਹੇ ਹੋ?
ਲਿਕੁਇਡ ਮੈਂ ਦਹੀਂ ਖਾਣੀ ਪਤਲਾ ਕਰਕੇ।
ਤੁਹਾਡੇ ਵਾਸਤੇ ਨਹੀਂ ਸੀ ਠੀਕ, ਇਹਨਾਂ ਵਾਸਤੇ ਠੀਕ ਹੈ।
ਮੇਰੇ ਵਾਸਤੇ ਠੀਕ ਹੈ।
ਹਾਂ, ਇਹਨਾਂ ਵਾਸਤੇ ਠੀਕ ਹੈ। ਇੱਧਰ ਦੋ ਬੰਦੇ ਆ ਵੀ ਲੱਗੇ ਹੋਏ ਨੇ।
ਮੈਂ ਕਿਹੜਾ ਖੂਨ ਚ ਇਨਫੈਕਸ਼ਨ।
ਅੱਛਾ, ਜਿਨ੍ਹਾਂ ਦੇ ਖੂਨ 'ਚ ਇਨਫੈਕਸ਼ਨ ਉਹ ਮਰ ਜਾਣ ਜਿਉਂਦੇ ਹੁਣ ਹੈ।
ਉਹ ਦਹੀਂ ਨਹੀਂ ਖਾਣਾ, ਦੁੱਧ ਨਹੀਂ ਪੀਣਾ ਨਾ ਲੱਸੀ ਨਹੀਂ ਪੀਣੀ। ਲੱਸੀ ਪੀਣੀ ਚਾਹੀਦਾ ਤਾਂ।
ਮੈਨੂੰ ਤਾਂ ਡਾਕਟਰ ਨੇ, ਮੈਂ ਮੈਂ ਪੁੱਛ ਕੇ ਆਈ ਆ ਸਪੈਸ਼ਲ ਡਾਕਟਰ ਨੂੰ, ਮੈਂ ਕਿਹਾ ਮੈਨੂੰ ਕੁਝ ਖਾਣ ਪੀਣ ਦਾ ਦੱਸੋ ਜਿਹੜਾ ਕੁਝ ਬੰਦ ਕਰਨਾ।
ਅੱਛਾ, ਖੂਨ ਚ ਇਨਫੈਕਸ਼ਨ।
ਕਹਿੰਦੇ ਕੋਈ ਬੰਦ ਕਰਨ ਦੀ ਲੋੜ ਨਹੀਂ ਹੈਗੀ।
ਡਾਕਟਰ ਤੇ ਕਹਿੰਦਾ ਵੱਧ ਬਿਮਾਰ ਪਵੇ ਤਾਂ ਛੇਤੀ ਆਵੇ ਮੇਰੇ ਕੋਲ।
ਡਾਕਟਰ ਕਹਿੰਦਾ ਵੱਧ ਬਿਮਾਰ ਪਏ ਤੇ ਮਰ ਜੇ ਛੇਤੀ।
ਨਹੀਂ, ਵੈਸੇ ਵਧੀਆ ਡਾਕਟਰ ਬੰਦ ਨਹੀਂ ਕਰਦੇ।
ਹੂੰ
ਮੇਰੇ ਡਾਕਟਰ ਨੇ ਕਿਹੜਾ
ਹਾਂ,
ਚੀਜ਼
ਕੋਈ ਬੰਦ ਕੀਤਾ?
ਡਾਕਟਰ ਕਹਿੰਦੇ ਕੁਝ ਨਹੀਂ ਬੰਦ ਕਰਨਾ ਹੈਗਾ।
ਬੰਦ ਨਹੀਂ ਕਰਨੀ ਕੋਈ, ਬੰਦ ਕਰਕੇ ਤੇ ਗਏ ਤੁਸੀਂ ਫਿਰ।
ਮੈਨੂੰ ਕਿਹੜਾ ਕੋਈ ਬੰਦ ਕੀਤਾ ਡਾਕਟਰ ਨੇ?
ਹੋਰ
ਕੁਛ ਵੀ ਨਹੀਂ ਬੰਦ ਕੀਤਾ।
ਅੱਛਾ ਜੀ।
ਪਹਿਲਾਂ ਪਹਿਲਾਂ ਸਟਾਰਟਿੰਗ 'ਚ ਇੱਕ ਦੋ ਚੀਜ਼ ਬੰਦ ਕੀਤੀ ਸੀ,
ਓਏ
ਹੂੰ ਮੈਨੂੰ ਤਾਂ ਕੋਈ ਕਹਿੰਦਾ ਕਹਿੰਦਾ ਗਗਨ ਦੁੱਧ ਬੰਦ ਕਰ ਦੋ, ਚੌਲ ਬੰਦ ਕਰ ਦੋ,
ਉਹਨੇ ਫਿਰ ਉਹਨੇ ਕਿਹਾ ਸੀ, ਕਹਿੰਦੀ ਨਾ ਜੋ ਮਰਜ਼ੀ ਖਾ।
ਨਹੀਂ, ਮੈਂ ਪੁੱਛਿਆ ਸੀ ਉਦੋਂ ਡਾਕਟਰ ਨੂੰ, ਮੈਂ ਕਿਹਾ ਮੈਨੂੰ ਦੱਸ ਦਿਓ ਵੀ ਜਿਹੜੀਆਂ ਚੀਜ਼ਾਂ
ਲੱਸੀ ਨਾ ਪੀਵੇ, ਦਹੀਂ ਨਾ ਖਾਵੇ।
ਨਹੀਂ, ਰਾਤ ਨੂੰ ਤਾਂ ਦਹੀਂ ਦੂਹੀਂ ਗਲਤ ਗੱਲ ਹੈ, ਰਾਤ ਨੂੰ ਨਾ ਖਾਇਆ ਕਰ ਦਹੀਂ ਲੱਸੀ।
ਅਵੋਇਡ ਕਰਨੀਆਂ ਨੇ। ਨਹੀਂ ਨਹੀਂ, ਇਹਨੇ ਰਾਤ ਨੂੰ ਤਾਂ ਖਾਂਦੇ ਨਹੀਂ ਹੈਗੇ।
ਦਿਨੇ ਤਾਜ਼ਾ ਤੂਜਾ ਭਾਵੇਂ ਖਾ ਲੈਣ, ਦਹੀਂ ਦਾ ਤਾਂ ਕੋਈ ਉਹ ਨਹੀਂ ਹੈਗਾ
ਹਾਂ,
ਮੈਨੂੰ ਤੇ ਮੌਜਾਂ ਲੱਗੀਆਂ, ਮੈਂ ਗਗਨ ਵਾਲੀ ਕੌਲੀ ਤੋਂ ਕਦੀ ਦਹੀਂ ਨਹੀਂ ਖਾਂਦੀ ਤੇ ਗਗਨ ਨਹੀਂ ਖਾਂਦੀ ਹੈਗੀ।
ਸਵੇਰੇ। ਆ ਕਿੱਧਰ ਵੜੀ ਜਾਂਦਾ ਆ? ਬੁਲਟ ਲੈ ਕਿੱਧਰ ਵੜੀ ਜਾਂਦਾ?
ਕਿੱਡੀ ਖਰਾਬ ਹੈ ਦੇਖੀ ਇਹ। ਇਹ ਮਤਲਬ ਇਹਨੇ ਸੁ- ਵਧੀਆ ਇਹਨੂੰ ਤਾਂ ਉਹ ਲੱਗਿਆ ਵੀ ਗਗਨ ਦੇ ਹਿੱਸੇ ਦਾ ਦਹੀਂ ਬਚ ਰਿਹਾ ਤੇ ਮੈਂ ਖਾਵਾਂ। ਵੇਖ ਲੋ ਕਲਯੁਗੀ ਭੈਣ ਮੇਰੀ, ਸ਼ਾਬਾਸ਼ ਤੇਰੇ।
ਮੈਂ ਤੇਰਾ ਫਾਇਦਾ ਹੀ ਸੋਚਿਆ ਨਾ ਵੀ ਡਾਕਟਰ ਨੇ ਮੇਰੀ ਭੈਣ ਦਾ ਸਮਾਨ ਬੰਦ ਕੀਤਾ ਤੇ ਮੈਂ ਖਰਾਬ ਨਹੀਂ ਹੋਣ ਦੇਣਾ ਹੈਗਾ।
ਮੇਰੀ ਮਾਂ ਨੂੰ ਪੁੱਛ ਕੇ ਵੇਖ।
ਮੈਂ ਆਪਣੀ ਜਾਨ ਤੇ
ਰਾਜਾ ਨੇ ਮੰਮੀ ਨੂੰ ਫੋਨ ਕਰਤਾ, ਮੰਮੀ ਮੈਨੂੰ ਫੋਨ ਕਰਕੇ ਕੀ ਰੋਵੇ, ਜੇ ਪੁੱਤ ਤੈਨੂੰ ਕੁਝ ਹੋ ਗਿਆ ਮੇਰਾ ਕੀ ਬਣੇਗਾ? ਮੈਂ ਮੈਨੂੰ ਕੁਝ ਨਹੀਂ ਹੁੰਦਾ ਹੈਗਾ।
ਮੈਂ ਤੇ ਮੈਂ ਹੈਗੀ ਹੋਰ ਤੈਨੂੰ ਦੁਖੀ ਕਰਨ ਵਾਸਤੇ ਥੋੜਾ ਸੋਚਣਾ ਨੇ।
ਮੈਂ ਨੰਬਰ ਤੇ ਮੰਮੀ ਤੋਂ ਹੀ ਮੇਰਾ ਪਹਿਲਾਂ ਹੀ ਬਲੌਕ ਮਾਰਿਆ ਫੋਨ 'ਚ, ਮੈਂ ਛੱਡੋ ਪਰਾਂ ਹੁਣ। ਅਮਨ ਕਸਟਰਡ ਆਈਸਕ੍ਰੀਮ ਕੁਛ ਇਹੋ ਜਿਹਾ ਹੈ ਮੰਗਵਾ ਲੈਣੀ ਮੈਂ ਹੁਣੇ।
ਜਲੇਬੀਆਂ ਪਈਆਂ।
ਜਲੇਬੀਆਂ, ਜਲੇਬੀਆਂ ਦੀ ਪਲੇਟ ਮੰਗਾਵਾਂ ਗਰਮ ਕਰਕੇ
ਬਸ ਹੋ ਗਈ ਹੁਣ ਤਾਂ।
ਗਰਮ ਕਰਨੀ।
ਹੁਣ ਤੇ?
ਮੰਮੀ ਮੇਰਾ ਦੋ ਦਿਨ ਰੋਟੀ ਨਹੀਂ ਖਾਣੀ ਪਿੰਡ ਜਾ ਕੇ, ਮੇਰੇ ਘਰ ਅੱਜ ਰੋਟੀਆਂ ਖਾਧੀਆਂ ਚਾਰ ਤਾਂ ਪਹਿਲਾਂ ਖਾਧੀਆਂ ਨਾ, ਚਾਰ ਵੀ ਪਰੌਂਠੇ ਖਾਧੀਆਂ, ਨਾਲ ਪੂਰੀ ਕੌਲੀ ਸਬਜ਼ੀ ਦੀ ਉਹਦੀ ਭਿੰਡੀਆਂ ਦੀ।
ਨਹੀਂ, ਇਹ ਦੇਖ ਤੂੰ ਅੱਜ ਆਪਣੇ ਮੂੰਹ ਚੋਂ ਕੱਢਿਆ ਸੀ।
ਇੰਨੀ ਭੁੱਖ ਲੱਗੀ ਆ ਜਿਹੜਾ ਆਉਣ ਦੇ।
ਹਾਂ, ਤਿੰਨ ਇੱਥੇ ਖਾ ਗਈ ਆ, ਸੱਤ
ਨਾ ਫਿਰ ਉਦੋਂ
ਹੋਰ
ਤਿੰਨ ਇੱਥੇ ਖਾ ਗਈ, ਸੱਤ ਤੇ ਲੰਗਰ ਚ ਤੇ ਪਤਾ ਹੀ ਨਹੀਂ, ਕਿਉਂਕਿ ਅਸੀਂ ਸਾਈਡ ਤੇ ਇਕੱਲੀ ਬੈਠੀ ਖਾਣ, ਪਤਾ ਹੀ ਨਹੀਂ।
ਲੰਗਰ ਚ ਇੱਕ ਖਾਧੀ ਬਸ ਮੈਂ,
ਖੀਰ ਵਾਲੇ ਬਾਬੇ ਨੂੰ ਤੇ ਵੇਟ ਕਰਨ ਦੀ ਵੀ ਖੀਰ ਵਾਲਾ ਬਾਬਾ ਨਹੀਂ ਆਇਆ ਮੁੜ ਕੇ। ਤੇ ਬਾਬੇ ਨੂੰ ਐ ਕਿ ਅਮਨ ਤੇ ਛੱਡਣ ਨਹੀਂ ਹੀ ਲੰਗਰ।
ਮੁੜ ਕੇ ਆਇਆ ਹੀ ਨਹੀਂ ਹੈਗਾ।
ਮੰਗਦੀ ਹੋਣੀ ਹੈ ਫਿਰ ਬਾਬਾ ਭਾਵੇਂ ਦਫਾ ਕਰੇ।
ਆਹੋ,
ਚਾਹ ਪੀਣੀ ਲੰਗਰ ਚੋਂ, ਫਿਰ ਬਾਬਾ ਜੀ ਨੂੰ ਸੇਵਾ ਲਾਤੀ, ਫਿਰ ਅਸੀਂ ਸੇਵਾ ਕਰਨ ਲੱਗ ਗਈਆਂ।
ਨਹੀਂ ਭਾਜੀ ਨੇ ਤੇ ਚਾਹ ਪੀ ਲਈ ਸੀ। ਇਹ ਜਿੰਨੇ ਖਲਾਰਾ ਪਾਇਆ ਇਹਨੂੰ ਸਾਂਭੋ ਨਾ, ਤੁਸੀਂ ਕਾਹਤੋਂ ਖਲਾਰਾ ਇਕੱਠਾ ਕਰਨ ਦਿਓ? ਇਹਨੂੰ ਭਾਈ ਸਾਹਿਬ ਨੂੰ ਪਤਾ ਕਿਵੇਂ ਲੱਗੇਗਾ ਕਿ ਖਲਾਰਾ ਕਿੱਦਾਂ ਪਾਉਂਦੇ ਨੇ?
ਉਹ ਤੇ ਗੱਲ ਹੋ ਗਈ ਜਿਵੇਂ ਸੜਕ ਤੇ ਇੱਕ ਭਾਈ ਦੇ ਟਮਾਟਰ।
ਉਹ ਕੰਮ ਹੋ ਗਿਆ ਨਹੀਂ।
ਸਾਰੇ ਨਾ ਸੁਣ ਸਕੇ ਤਾਂ ਪਾਉਣ ਲੱਗ ਗਏ।
ਗੁਰਸ਼ਾਨ, ਗੁਰਸ਼ਾਨ, ਚਲੋ ਸਾਰੇ ਟੋਏ ਇਕੱਠੇ ਕਰੋ ਹੁਣ।
ਪਾ ਦੇ ਵਿੱਚ, ਪਾ ਵਿੱਚ।
ਚਲੋ।
ਜੋ ਇੱਕ ਵੀ ਸਬੂਤਾ ਨਹੀਂ ਇਹਦੇ ਚ। ਆਂਦੀ ਜਗ੍ਹਾ ਨਹੀਂ ਹੈਗੀ। ਮੈਂ ਕਿਹਾ ਜਗ੍ਹਾ ਕਿਉਂ ਨਹੀਂ ਹੈਗੀ ਜੀ?
ਜਗ੍ਹਾ ਸੋਫੇ ਨਾਲ ਲਈ ਹੈ।
ਸ਼ਾਬਾਸ਼। ਆਏ ਹਾਏ ਨੀ ਸਿਆਣਾ ਪੁੱਤ।
ਯਾਰ, ਫਿਰ ਕੀ ਹੋ ਗਿਆ? ਉੱਧਰ ਪੈ ਜਾ, ਉੱਧਰ।
ਹਾਂ, ਤੁਸੀਂ ਕਮਲੀਆਂ ਹੋ ਜਾਓ ਸੂਟਾਂ 'ਚ।
ਉਹ ਬਣਾ ਲਈ।
ਮੈਂ ਮੈਂ ਕਿਹਾ ਕਿਤੇ ਲਵੀ ਲੈ ਕੇ ਆਈ ਵੀ ਆ ਲਓ ਆਹ ਸੂਟ ਪਾ ਲਓ।
ਸੂਟਾਂ ਦਾ ਕੰਮ ਨਹੀਂ ਚੱਲਿਆ ਹਨਾ।
ਸੂਟਾਂ ਦਾ ਕੰਮ ਨਹੀਂ ਛੱਡਿਆ ਹੈਗਾ, ਸਹੀ ਗੱਲ ਹੈ। ਹਾਏ ਹਾਏ, ਇਹ ਮੰਮੀ ਦੇ?
ਤੁਹਾਨੂੰ ਬਿਮਾਰੀ ਕਿ ਮੈਂ ਇੰਨਾ ਪੰਗੇ ਲੈਣੇ ਦੋਨਾਂ।
ਨਹੀਂ, ਇਹ ਮੇਰੀ ਮੰਮੀ ਦਾ ਹੈ।
ਉਹ ਲਵੀ ਮੈਨੂੰ ਕਹਿੰਦੀ ਮੰਮੀ ਨੇ ਮੁੜ ਕੇ ਮੇਰੀ ਮੰਮੀ ਨੇ ਨਾਲ ਬਣਾ ਲੈ ਲਵਾਈ ਹੈ।
ਅੱਛਾ, ਮੈਂ ਵੀ ਆ। ਹਾਂ,
ਮੈਂ ਕਿਤੇ ਲਵਾ ਲਈ ਹੋਏ, ਲਵੀ ਨੂੰ ਕਹਿੰਦੀ ਮੈਂ ਬਾਹਰ ਜਾਣਾ, ਵਧੀਆ ਕਹਾਂ।
ਵੈਸੇ ਲਿਆਂਦੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਹੀ ਲੈ ਗਿਆ ਜੇ ਤੇ
ਥੱਕ ਗਈ ਦਮਾ।
ਨਹੀਂ, ਮੰਮੀ ਨੇ ਸਵਾਣੇ ਨਹੀਂ ਹੈਗੇ।
ਜਿਹੜੇ
ਮੰਮੀ ਹੁਣ ਕਹਿੰਦੀ ਮੈਂ ਸਿਆਲ ਵਾਲੇ ਸਵਾਣੇ ਨੇ ਹੁਣ ਇਹ। ਤੈਨੂੰ ਪਤਾ ਤਾਂ ਹੈਗਾ ਮੰਮੀ ਦੇ ਮੂਡ ਦਾ।
ਪਏ ਰਹਿਣ ਦੋ।
ਯਾਰ ਹਿੱਲ ਪੋ ਹੁਣ।
ਤੇ ਜਾ ਤੂੰ ਲੈ ਤੇ ਆਖਾ ਤੇ ਸੂਟ ਸਾਟ ਨਹੀਂ ਜਾਣਾ ਸੀ।
ਚਾਬੀ ਕਿਹਦੇ ਕੋਲ ਗੱਡੀ ਦੀ?
ਗੱਡੀ ਚਾਬੀ ਪ੍ਰਧਾਨ ਕੋਲ।
ਭਾਬੀ, ਮੈਨੂੰ ਡਰੈਸ ਤੇ ਦਿਓ ਪਹਿਲਾਂ,
ਡਰੈਸ ਦੇ, ਨਾਈਟ ਡਰੈਸ ਦੇ ਵੇਲਾ।
ਨਾ ਤੂੰ ਚਾਬੀ।
ਨਾਈਟ ਡਰੈਸ ਦੋ।
ਗੱਡੀ 'ਚ ਭਰ ਕੀ ਕੱਢ ਕੇ ਲਿਆਉਣਾ?
ਗੱਡੀ 'ਚ ਵੀ ਮੈਂ ਲਿਆਉਣਾ ਸਮਾਨ ਕੱਢ ਕੇ। ਤੇ ਉਹ ਕਿੱਥੇ ਚਾਬੀ ਕਿਹਦੇ ਕੋਲ ਅਮਨ?
ਤੇਰੇ ਭਾਜੀ ਕੋਲ ਜੇਬ 'ਚ।
ਚਲੋ, ਆ ਸਾਡੀ ਭਾਬੀ ਨੇ ਸਾਨੂੰ ਦੇਣੇ ਹੁਣ ਕੱਪੜੇ ਕੱਢ ਕੱਢ ਕੇ ਵੀ ਆਹ ਪਾ ਲਓ, ਆਹ ਪਾ ਲਓ। ਪਤਾ ਸਾਰਿਆਂ ਨੂੰ, ਕੋਈ ਗੱਲ ਨੀ। ਫਤਿਹ, ਤੁਸੀਂ ਉਧਰੋਂ ਲਾਓ ਵਾਲੀ ਸਾਈਡ ਤੋਂ ਅੱਗੋਂ। ਲੋ ਜੀ, ਅਸੀਂ ਘੁੰਮ ਫਿਰ ਕੇ ਵਾਪਸ ਆ ਕੇ ਤੇ ਆਪਣੀ ਡਿਊਟੀ ਸਾਂਭ ਲਈ ਤੇ ਦੇਖੋ ਫਤਿਹ ਸਿੰਘ ਜੀ ਮੇਰੇ ਨਾਲ ਲੱਗੇ। ਫਤਿਹ ਸਿੰਘ ਅੱਜ ਕੱਲ ਪੈਰ ਪੈਰ ਤੇ ਮੇਰਾ ਬਹੁਤ ਧਿਆਨ ਰੱਖਦਾ, ਹਨਾ ਫਤਿਹ? ਹਨਾ, ਇਹਨੂੰ ਬਸ ਪਤਾ ਲੱਗ ਜੇ ਸਹੀ ਮੰਮਾ ਕੋਈ ਕੰਮ ਕਰਨ ਦੇ ਨਾ, ਨਾਲ ਦੀ ਨਾਲ ਭੱਜਿਆ ਹੁੰਦਾ। ਹੁਣ ਦੇਖੋ ਕਿੱਡੀ ਸ਼ਿੱਦਤ ਦੇ ਨਾਲ ਝਾੜੂ ਲੱਗ ਰਿਹਾ। ਦੇਖੋ ਦਮੂ, ਤੁਸੀਂ ਲਾਣਾ ਚਾਹੋਗੇ?
ਨਹੀਂ ਬਸ।
ਤੁਸੀਂ ਵੀ ਇਹ ਇਹ ਜਿਹੜੀ ਸੇਵਾ ਭਾਵਨਾ ਕਰਨੀ ਚਾਹੋਗੇ?
ਨਹੀਂ ਬਸ।
ਕਿਉਂ? ਦੇਖ ਲਓ। ਵਾਹਿਗੁਰੂ ਵਾਹਿਗੁਰੂ। ਅਸੀਂ ਚੱਲੇ ਸੀ ਸੁਨਾਮ ਤੇ ਪੱਤੇ ਨਾ, ਮੌਸਮ ਖਰਾਬ ਸੀਗਾ ਪਿੱਛੋਂ ਤੇ ਪੱਤੇ ਬਹੁਤ ਖਿਲਰੇ ਪਏ ਸੀ ਤੇ ਸੋਚਿਆ ਜਾਂਦੀ ਜਾਂਦੀ ਝਾੜੂ ਲਾ ਦਿੰਦੇ ਹਾਂ। ਤੇ ਸ਼ਾਮ ਨੂੰ ਆ ਕੇ ਫੇਰ ਬਹੁਤ ਕੰਮ ਨੇ, ਫੇਰ ਉਹੀ ਸ਼ਡਿਊਲ ਸਟਾਰਟ ਹੋ ਜਾਣਾ। ਪਰ ਹਾਂ, ਇੱਕ ਗੱਲ ਹੈਗੀ, ਹੁਣ ਤਿਉਹਾਰ ਸ਼ੁਰੂ ਹੋਣ ਵਾਲੇ, ਹੁਣ ਛੁੱਟੀਆਂ ਬਹੁਤ ਆਉਣਗੀਆਂ, ਹਨਾ ਦਮੂ?
ਹੂੰ।
ਚਲੋ, ਹੱਸਦੇ ਹੱਸਦੇ ਹਸਾਉਂਦੇ ਖੁਸ਼ੀ ਖੁਸ਼ੀ ਦਿਨ ਲੰਘੀ ਜਾਣ, ਇਹ ਤੋਂ ਵੱਧ ਕੇ ਹੋਰ ਕੀ ਚਾਹੀਦਾ ਆਪਾਂ ਨੂੰ, ਹਨਾ ਮੋਟਿਆ?
ਹੂੰ।
ਕਭੀ ਖੁਸ਼ੀ ਕਭੀ ਗਮ। ਕਹਿੰਦੇ ਕਭੀ ਖੁਸ਼ੀ ਕਭੀ ਗਮ, ਪਰ ਕਹਿੰਦੇ ਕਭੀ ਗਮ ਕਭੀ ਗਮ ਹਮਾਰੀ ਲਾਈਫ। ਦੇਖੋ ਜੀ, ਜੇ ਮੇਰੇ ਪੁੱਤ ਨੇ ਨਾਲ ਲਾ ਕੇ ਮਿੰਟਾਂ 'ਚ ਝਾੜੂ ਲਾਤਾ। ਵਾਹਿਗੁਰੂ ਮੇਰੇ ਪੁੱਤ ਵਰਗੀ ਔਲਾਦ ਸਾਰਿਆਂ ਨੂੰ ਦਵੇ ਰੱਬਾ, ਤੇ ਸਾਰਿਆਂ ਦੇ ਧੀਆਂ ਪੁੱਤਾਂ ਦੀ ਲੰਬ- ਰੱਬ ਨਾ ਲੰਬੀ ਉਮਰ ਕਰੇ। ਵਾਹਿਗੁਰੂ। ਚਲੋ ਜਾਓ ਹੁਣ ਤੁਸੀਂ।
ਨਹੀਂ, ਮੈਂ ਸਾਰਾ
ਉਹ ਜਾਓ ਜਾਓ ਹੁਣ ਤੁਸੀਂ, ਮੈਂ ਇੱਥੇ ਇਕੱਠਾ ਕਰ ਦੇਣਾ। ਫਤਿਹ, ਉਹ ਫੰਡ
ਹੂੰ ਕਰ ਦਿੰਦਾ।
ਕੀ ਕਰ ਦੇਣਾ ਮੈਂ?
ਕਰਤਾ ਮੈਂ ਕਰਤਾ।
ਚਲੋ ਜਾਓ ਹੁਣ ਸਾਈਡ ਤੇ ਜਾਓ, ਮੈਂ ਪਾਣੀ ਆ ਫਿਰ ਉਹ ਤੋਂ ਬਾਅਦ। ਝਾੜੂ ਅੰਦਰ ਹੀ ਰੱਖ ਦੋ, ਜਾਓ। ਏਦਾਂ ਥੋੜੀ ਕੰਮ ਕਰਦੇ ਹੁੰਦੇ ਨੇ। ਝਾੜੂ ਲਾ ਕੇ ਫਿਰ ਝਾੜੂ ਬਾਹਰ ਹੀ ਸੁੱਟ ਛੱਡਿਆ।
ਇਹ ਵੀ ਬੰਦਾ ਬਹੁਤ ਜ਼ਿਆਦਾ ਡਰਾਇਆ ਧਮਕਾਇਆ ਹੋਇਆ ਬੰਦਾ ਇਹ। ਆਹ ਦੇਖੋ, ਇਹ ਤਾਂ ਨਹੀਂ ਦੱਸ ਰਿਹਾ ਤੁਹਾਡੀ ਗੱਲ।
ਨਹੀਂ, ਮੈਂ ਨਹੀਂ
ਆ ਤਾੜੀਆਂ ਮਾਰ ਮਾਰ ਪਾਗਲ ਹੋ ਚੱਲਾ।
ਹਾਂ,
ਹਾਂ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿ ਲੈਂਥ ਵਧੀ ਹੈ ਕਿ ਘਟੀ ਹੈ, ਠੀਕ ਹੈ ਨਾ? ਹਾਂ, ਬਿਲਕੁਲ ਜੀ, ਸਾਰਾ ਕਰਿਓ।
ਲਓ ਜੀ, ਇੱਧਰੋਂ ਆਪਾਂ ਲੋਕ ਲਾਤਾ।
ਓਕੇ।
ਇੱਧਰ ਬੰਦੇ ਜਿਹੜੇ ਸਾਨੂੰ ਕਹਿ ਰਹੇ ਵੀ ਲੇਟ ਹੋ ਰਹੇ ਆ, ਹਜੇ ਆਪ ਤਿਆਰ ਨਹੀਂ ਹੋਏ।
ਕੋਈ ਕਰੀ ਜਾਂਦਾ।
ਉਹ ਕਿੱਥੇ ਲਾਈਟ ਬੰਦ ਕਰਕੇ ਆ ਫਤਿਹ ਅੰਦਰੋਂ।
ਨਾ ਪੁੱਤ, ਜਾ ਪੁੱਤ,
ਮੈਂ ਦੇਖ ਰਿਹਾ, ਮੈਂ ਹੁਣ ਧਿਆਨ ਨਹੀਂ ਆਇਆ।
ਏਸੀ ਵੀ ਬੰਦ ਕਰ ਦੇ ਫਤਿਹ।
ਦੋ ਕਿੰਨੇ ਲਾਈਆਂ ਵੀਡੀਓ ਅਪਲੋਡ ਤੇ?
ਕੀ ਪਤਾ ਸਾਨੂੰ ਕਿਹਨੇ ਰੱਖਿਆ।
ਪਾਪਾ ਨੂੰ ਪਤਾ। ਹੂੰ।
ਇੰਨਾ ਜ਼ਿਆਦਾ ਮੀਂਹ, ਬੁਰਾ ਹਾਲ ਕਿ ਮੈਂ ਘਰੇ ਫੋਨ ਕੀਤੀ ਵੀ ਦਰਵਾਜ਼ਾ ਖੋਲ ਕੇ ਰੱਖਿਓ, ਬਸ ਮੇਰੀ ਵੈਨ ਆ ਗਈ।
ਅੱਛਾ,
ਇੱਥੇ ਆ ਕੇ ਦੇਖਿਆ ਤੇ ਕੁਛ ਵੀ ਨਹੀਂ।
ਉਹ ਤਾਂ ਹੈ ਹੀ ਵਿੱਚ।
ਹੋਰ ਸ਼ਾਇਲੀ ਦਾ ਐਂ ਲੱਗਿਆ ਵੀ ਲੈ ਬਸ ਵੀ ਮੈਂ ਅੰਦਰ ਵੀ ਭਿੱਜ ਕੇ ਵੜੂੰਗੀ।
ਸੁਨਾਮ ਵੀ ਨਹੀਂ ਮੀਂਹ ਪਿਆ, ਸੁਨਾਮ ਵੀ ਨਹੀਂ ਮੀਂਹ ਪਿਆ।
ਹੈਂ, ਨਾਮ ਵੀ ਨਹੀਂ ਪਿਆ ਸ਼ਾਲੀ ਤਾਂ ਇੰਨਾ ਜ਼ਿਆਦਾ ਮੀਂਹ ਸੀਗਾ। ਆਹ ਦੇਖੋ, ਬੈਗ ਦੋਨੇ ਮੇਰੇ ਮੋਢਿਆਂ ਤੇ ਟੰਗ ਤੇ ਨੇ ਤੇ ਇੱਕ ਰਾਂਝਾ ਪਤਾ ਨਹੀਂ ਇੱਧਰ ਚਲਾ ਗਿਆ ਮੈਨੂੰ ਲੱਗਦਾ। ਉਹ ਟਿੰਡੀ, ਲਓ ਜੀ, ਟਿੰਡੀ ਇੱਧਰ ਵੀ ਨਹੀਂ ਆਈ, ਜਾਣ ਕੇ ਗੁੰਮ ਹੋ ਗਿਆ ਹੋਣਾ ਕਿਤੇ। ਤੇ ਮੀਂਹ ਦਾ ਦੇਖ ਲਓ ਰੱਬ ਦੇ ਰੰਗ, ਉੱਥੇ ਇੰਨੀ ਤੇਜ਼ ਮੀਂਹ ਤੇ ਓਏ ਆ ਸੀ ਲੁੱਕ ਗਈ ਟਿੰਡੀ, ਟਿੰਡੀ ਆ ਸੀ ਲੁੱਕ ਗਈ, ਟਿੰਡੀ ਆ ਸੀ ਲੁੱਕ ਗਈ।
ਮੰਮਾ ਗਏ ਨੇ।
ਹੋਰ ਪੁੱਤ ਚਲੇ ਗਏ, ਮੈਂ ਸਗੋਂ ਸੁੱਤੀ ਪਈ ਹਾਂ, ਉਹ ਚਲੇ ਗਏ, ਮੈਨੂੰ ਉੱਠਣਾ ਪਿਆ ਤੁਹਾਨੂੰ ਲੈਣ ਵਾਸਤੇ। ਮੇਰਾ ਹੁਣ ਸਿਰ ਦਰਦ ਕਰਨ ਲੱਗ ਗਿਆ, ਮੇਰੀ ਨੀਂਦ ਵਿੱਚ ਹੀ ਖਰਾਬ ਹੋ ਗਈ। ਮੈਨੂੰ ਲੱਗਿਆ ਸੀ ਇੱਥੇ ਹੀ ਨਾ ਚੱਲ ਤੁਹਾਨੂੰ ਪਿਕ ਕਰਕੇ ਜਾਣਗੇ। ਤੇ ਚਲੋ ਜੀ, ਆਪਣੀ ਡਿਊਟੀ ਨੂੰ ਕੰਟੀਨਿਊ ਕਰੀਏ। ਲਾਈਟ ਮੈਨੂੰ ਲੱਗਦਾ ਥੋੜ੍ਹੀ ਖਰਾਬ ਹੋ ਗਈ, ਘੱਟ ਗਈ ਲਾਈਟ। ਤੇ ਬੱਚਿਆਂ ਨੂੰ ਦਈਏ ਦੁੱਧ ਪਾਣੀ ਬਣਾ ਕੇ, ਨਾਲੇ ਆਪਣੇ ਵਾਸਤੇ ਚਾਹ ਪਾਣੀ ਬਣਾ ਕੇ। ਪਰ ਨਹੀਂ ਤਾਂ ਲਾਈਟ ਘੱਟ ਗਈ ਨਾ ਥੋੜ੍ਹੀ।
ਹੂੰ।
ਪਰ ਕੈਮਰੇ ਬੰਦ ਕਰ ਦੋ ਪੁੱਤ।
ਇੱਕ ਮਿੰਟ ਕਰਦਾ।
ਫਰਿੱਜ ਵੀ ਬੰਦ ਹੋ ਗਈ, ਪਤਾ ਨਹੀਂ ਕੀ ਚੱਕਰ ਹੈ ਨਾ। ਬੰਦ ਕਰ ਦਿੰਦੀ ਆ ਫਰਿੱਜ ਵੀ, ਹੈ ਨਾ। ਲਾਈਟ ਪਤਾ ਨਹੀਂ ਚੰਗੀ ਭਲੀ ਆ ਰਹੀ ਸੀ, ਕੀ ਹੋ ਗਿਆ। ਤੇ ਹੁਣ ਮੈਂ ਬਸ ਬਣਾਉਣੀ ਆ ਚਾਹ। ਮੰਮੀ, ਤੁਸੀਂ ਚਾਹ ਪੀ ਲਈ ਹੈ? ਠੀਕ ਹੈ। ਤੇ ਮੰਮੀ ਨੇ ਚਾਹ ਪੀ ਲਈ ਹੈ। ਹੁਣ ਮੈਂ ਪਹਿਲਾਂ ਬੱਚਿਆਂ ਨੂੰ ਦਿੰਦੀ ਆ ਕੌਫੀ ਬਣਾ ਕੇ, ਉਸ ਤੋਂ ਬਾਅਦ ਫਿਰ ਮੈਂ ਆਪਣੀ ਚਾਹ ਬਣਾਉਂਦੀ ਆ। ਤੇ ਬਸ ਜੀ, ਹੁਣ ਚਾਹ ਪਾਣੀ ਬਣਾਉਂਦੇ ਬਣਾਉਂਦੇ ਆਪਾਂ ਨੇ ਹੋ ਜਾਣਾ ਲੇਟ ਤੇ ਆਪਣਾ ਜਿਹੜਾ ਸੌਣ ਦਾ ਟਾਈਮ ਹੈ ਨਾ, ਉਹ ਨਿਕਲ ਜਾਣਾ। ਐਂ ਤਾਂ ਬਸ ਕੁਛ ਨਹੀਂ ਹੁੰਦਾ, ਬਸ ਐਂ ਹੁੰਦਾ ਥੋੜ੍ਹੀ ਜਿਹੀ ਆ ਕੇ ਜਦੋਂ ਰੈਸਟ ਜਿਹੀ ਹੋ ਜਾਂਦੀ ਹੈ ਨਾ, ਬੈਟਰੀ ਚਾਰਜ ਹੋ ਜਾਂਦੀ ਹੈ। ਚਲੋ ਕੋਈ ਗੱਲ ਨਹੀਂ ਜੀ, ਸਾਰੇ ਕੰਮ ਜ਼ਰੂਰੀ ਨੇ ਤੇ ਇਹ ਆਪਾਂ ਨੂੰ ਕਰਨੇ ਪੈਣੇ ਨੇ। ਪਰਨੀਤ, ਕੈਮਰੇ ਬੰਦ ਕਰਨੇ ਸੀ ਪੁੱਤ। ਆਹ ਬਰਫੀ ਨਾ ਫ੍ਰਿਜ 'ਚ ਨਹੀਂ ਰੱਖਣੀ ਚਾਹੀਦੀ ਮਿਠਾਈ ਕਦੀ ਵੀ ਕੋਈ ਵੀ, ਹੋਰ ਹੀ ਤਰ੍ਹਾਂ ਦੀ ਹੋ ਗਈ, ਇੰਨੀ ਸਖਤ ਜੀ, ਖਾਣ ਨੂੰ ਜੀ ਵੀ ਨਹੀਂ ਕਰ ਰਿਹਾ ਹੁਣ। ਸੌਫਟ ਸੌਫਟ ਜੀ ਬੜੀ ਟੇਸਟੀ ਸੀਗੀ। ਅੱਜ ਅਸੀਂ ਡਿਨਰ 'ਚ ਬਣਾਉਣੇ ਆ ਕਾਲੇ ਛੋਲੇ।
I think ਬਹੁਤ ਦਿਨ ਬਾਅਦ ਬਣਾ ਰਹੇ ਹਾਂ ਛੋਲੇ, ਤੇ ਅੱਜ ਮੈਂ ਨਾਲ ਰਾਈਸ ਬਣਾਉਂਗੀ ਛੋਲਿਆਂ ਦੇ, ਵਧੀਆ ਲੱਗਦੇ ਆ। ਤੇ ਇੱਧਰ ਕਾਫੀ ਬਸ ਆਪਣੇ ਬੱਚਿਆਂ ਦੀ ਹੋ ਗਈ ਰੈਡੀ। ਜਦੋਂ ਬੱਚੇ ਖਾ ਪੀ ਲੈਂਦੇ ਨੇ ਨਾ, ਉਦੋਂ ਥੋੜਾ ਐ ਮਤਲਬ ਚੈਨ ਜਿਹਾ ਆ ਜਾਂਦਾ ਕਿ ਚੱਲ ਬੱਚਿਆਂ ਨੇ ਖਾ ਪੀ ਲਿਆ, ਆਪਣਾ ਤੇ ਚਾਹੇ ਲੇਟ ਵੀ ਹੋ ਜਾਏ ਕੋਈ ਗੱਲ ਨਹੀਂ। ਆਪਣਾ ਮੈਂ ਪਹਿਲਾਂ ਸੋਚਿਆ ਕਾਫੀ ਬਣਾਉਣੀ ਆ, ਬਟ ਮੇਰਾ ਕਾਫੀ ਪੀਣ ਦਾ ਬਿਲਕੁਲ ਵੀ ਜੀਅ ਨਹੀਂ ਕਰ ਰਿਹਾ। ਬੱਚਿਆਂ ਨੂੰ ਕਾਫੀ ਦੇ ਕੇ ਫਿਰ ਮੈਂ ਆਪਣੀ ਚਾਹ ਬਣਾਉਣੀ ਆ। ਕੁਛ ਫਤਿਹ ਨੇ ਨਾ ਪਹਿਲਾਂ ਮਿੱਠਾ ਖਾ ਲਿਆ ਕਿ ਬਰਫੀ ਖਾ ਲਈ, ਤੇ ਫਿਰ ਕਹਿੰਦੇ ਮੰਮਾ ਕਾਫੀ ਠਹਿਰ ਕੇ ਬਣਾ ਕੇ ਦਿਓ ਹੁਣ ਸਾਨੂੰ। ਅਗਰ ਮੰਮੀ ਬੈਠ ਕੇ ਬਾਹਰੇ ਪਿਆਜ਼ ਪਿਊਜ਼ ਕੱਟਣ ਵਾਸਤੇ। ਫਿਰ ਇਸ ਤੋਂ ਬਾਅਦ ਬਸ ਮੈਂ ਆਪਣੀ ਵੀਡੀਓ ਵਗੈਰਾ ਐਡਿਟ ਕਰਕੇ, ਵੀਡੀਓ ਦਾ ਜਿਹੜਾ ਕੰਮ ਹੈਗਾ ਉਹ ਕਰਕੇ, ਉਸ ਤੋਂ ਬਾਅਦ ਫਿਰ ਮੈਂ ਬਣਾਉਂਗੀ ਸਬਜ਼ੀ ਸੁਬਜ਼ੀ। ਕੁਛ ਮੈਂ ਅੱਜ ਆਪਣਾ ਟਾਈਮ ਟੇਬਲ ਬੈਠੀ ਸੈੱਟ ਕਰ ਰਹੀ ਸੀਗੀ ਕਿ ਮੈਂ ਕੁਛ ਹੁਣ ਆਪਣਾ ਟਾਈਮ ਟੇਬਲ ਚੇਂਜ ਕਰਾਂ, ਦੇਖਾਂ, ਆਪਣੇ ਵਾਸਤੇ ਘੰਟਾ ਡੇਢ ਕੱਢਾਂ, ਕਿਉਂਕਿ ਜ਼ਰੂਰੀ ਹੈ ਕੱਢਣਾ। ਆਪਣੀ ਸਿਹਤ ਦਾ ਸਾਰੇ ਜਾਣੇ ਧਿਆਨ ਰੱਖਿਆ ਕਰੋ। ਆਪਣੀ ਸਿਹਤ ਹੈਗੀ ਹੈ ਤਾਂ ਠੀਕ ਹੈ, ਨਹੀਂ ਹੈਗੀ ਤਾਂ ਬਸ ਫਿਰ ਤੁਹਾਨੂੰ ਪਤਾ ਹੀ ਹੈ, ਹਨਾ। ਅਗਰ ਤੁਸੀਂ ਠੀਕ ਹੋ ਤਾਂ ਸਾਰਾ ਕੁਝ ਸਹੀ ਹੈ, ਨਹੀਂ ਠੀਕ ਹੋ ਤਾਂ ਕੁਝ ਵੀ ਸਹੀ ਨਹੀਂ ਹੈਗਾ। ਵੈਸੇ ਵੀ ਜਦੋਂ ਆਪਣੀ ਹੈਲਥ ਠੀਕ ਹੁੰਦੀ ਹੈ ਨਾ, ਆਪਣਾ ਮਨ ਵੀ ਖੁਸ਼ ਹੁੰਦਾ, ਅਦਰਵਾਈਜ਼ ਆਪਣਾ ਮਨ ਵੀ ਦੁਖੀ ਰਹਿੰਦਾ ਆਪਣੀ ਸਿਹਤ ਨੂੰ ਲੈ ਕੇ। ਫਿਰ ਮੇਰਾ ਕੌਫੀ ਵਾਲਾ ਨਾ ਥੋੜਾ ਜਿਹਾ ਦੁੱਧ ਬਚ ਗਿਆ ਸੀਗਾ, ਮੈਂ ਉਹਦੇ 'ਚ ਪਾਣੀ ਪਾ ਲਿਆ। ਹੁਣ ਦੇਖੋ ਕਿਤੇ ਚਾਹ ਕਮ ਕੌਫੀ ਬਣ ਜਾਵੇ, ਹਨਾ। ਬਟ ਮੈਂ ਇਲਾਇਚੀ ਪਾ ਲਈ ਤਾਂ ਕਿ ਜਿਹੜਾ ਉਹਦਾ ਫਲੇਵਰ ਹੈ ਨਾ, ਥੋੜਾ ਜਿਹਾ ਕੌਫੀ ਦਾ ਫਲੇਵਰ ਦਬ ਜਾਵੇ। ਫਿਰ ਮੈਂ ਆਰਾਮ ਨਾਲ ਥੋੜੀ ਦੇਰ ਬੈਠ ਕੇ ਆਪਣੀ ਚਾਹ ਪੀਣੀ ਹੈ ਤੇ ਬਸ I think ਥੋੜੇ ਦਿਨ ਹੀ ਪੀਊਂਗੀ ਚਾਹ। ਹੁਣ ਮੈਂ ਹੌਲੀ ਹੌਲੀ ਵਾਪਸ, ਕਹਿੰਦੇ ਆ ਨਾ, ਰੂਟੀਨ ਤੇ ਆਉਣਾ ਬੜਾ ਮੁਸ਼ਕਿਲ ਜਿਹਾ ਹੋ ਜਾਂਦਾ। ਤਾਂ ਹੁਣ ਫਿਰ ਮੈਂ ਸਾਰਾ ਕੁਝ ਬੰਦ ਕਰਨਾ ਆ ਤੇ ਫਿਰ ਸੋਚ ਰਹੀ ਹਾਂ ਸ਼ੁਰੂ ਤੋਂ ਸਾਰਾ ਕੁਝ ਐਕਸਰਸਾਈਜ਼, ਡਾਈਟਿੰਗ ਐਕਸੈਟਰਾ ਸਭ ਸ਼ੁਰੂ ਕਰਨ ਦਾ। ਸੋ ਹੋਪ ਸੋ, ਦੇਖਦੇ ਆ ਕੀ ਬਣਦਾ। ਕਰਨਾ ਤਾਂ ਪੈਣਾ ਹੀ ਯਾਰ ਆਪਣੇ ਵਾਸਤੇ, because ਮੈਨੂੰ ਨਾ ਜਿਮ ਦਾ ਕੁਝ ਲੱਗ ਨਹੀਂ ਰਿਹਾ ਕਿ ਕੋਈ ਸੈਟਿੰਗ ਹੋਊਗੀ, ਮਤਲਬ ਕਿਸੇ ਪਾਸਿਓਂ ਕੋਈ ਵੀ ਉਮੀਦ ਨਹੀਂ ਲੱਗ ਰਹੀ ਮੈਨੂੰ ਜਿਮ ਦੀ ਕਿ ਮਤਲਬ ਵੀ ਮੈਂ ਜਾ ਪਾਉਂਗੀ, ਨਹੀਂ ਹੋ ਪਾਊਗਾ, ਮੈਨੂੰ ਨਹੀਂ ਲੱਗ ਰਿਹਾ, ਕਿਉਂਕਿ ਕੋਈ ਸੈਟਿੰਗ ਹੋਣੀ ਨਹੀਂ ਹੈਗੀ। Because ਸ਼ਾਮ ਨੂੰ ਜਾਣਾ ਹੁੰਦਾ ਤੇ ਸ਼ਾਮ ਨੂੰ ਹੀ ਮੈਨੂੰ ਘਰੇ ਕੰਮ ਹੁੰਦਾ। ਸੋ ਮੈਂ ਬੁਰੇ ਤਰੀਕੇ ਦੇ ਨਾਲ ਫਸ ਚੁੱਕੀ ਹਾਂ। ਸੋ ਮੈਨੂੰ ਇੱਧਰ ਹੀ ਕੋਈ ਜੁਗਾੜ ਲਾਣਾ ਪੈਣਾ ਆ, ਹੁਣ ਇੱਦਾਂ ਹੀ ਕੁਝ ਕਰਨਾ ਪੈਣਾ ਘਰੇ ਹੀ ਰਹਿ ਕੇ। ਅਗਰ ਮੈਂ ਕਹਾਂ ਕਿ ਮੈਂ ਜਿਮ ਜਾਵਾਂ, it's not possible. Yeah, but it's okay. ਪਹਿਲਾਂ ਗਲਾਸ ਆਫ ਟੀ ਲੈ ਲਈਏ। ਲੋਕੀ ਲੈਂਦੇ ਆ cup of tea, we are taking glass of tea. So now it's four fifteen ਤੇ ਮੇਰੇ ਫੈਨ ਨੂੰ ਪਤਾ ਨਹੀਂ ਕੀ ਹੋ ਗਿਆ, ਜਮਾਂ ਹੀ ਘੱਟ ਚੱਲਣ ਲੱਗ ਗਿਆ। ਤੇ ਚਲੋ ਜੀ, ਅੱਜ ਦਾ ਵਲੌਗ ਆਪਾਂ ਕਰਦੇ ਹਾਂ ਇੱਥੇ ਹੀ ਐਂਡ, ਕਿਉਂਕਿ ਚਾਹ ਪੀਣ ਤੋਂ ਬਾਅਦ ਬਹੁਤ ਸਾਰੇ ਕੰਮ ਨੇ ਤੇ ਜਿੱਦਾਂ ਮੈਂ ਸਕੇਜੂਲ ਬਣਾਇਆ ਸੀਗਾ ਅੱਜ, ਮੈਂ ਉਵੇਂ ਕੰਮ ਵੀ ਕਰਕੇ ਦੇਖਣੇ ਆ ਵੀ ਕਿਵੇਂ ਸੈਟਿੰਗ ਬੈਠਦੀ ਹੈ ਕੰਮ ਦੀ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ, ਕਿਸੇ ਨਵੇਂ ਵੀਡੀਓ ਦੇ ਨਾਲ। ਤੇ ਮੈਨੂੰ ਲੱਭ ਗਏ ਪੈਸੇ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਓਕੇ ਜੀ, ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।